وعلیکم السلام اور مارٹریل بھی سو اس نائٹ پہ ڈال دو دوگری ادھر وہگر پنی چ لگا مار ہائیٹریول پہ نا کوئی 100 اپوترہ مارے ادی وہ دے سے دو ڈاکٹر یہ طاری ہے اپنے ادمی نہ کاٹے گوار ایک کو دے ا چلے اڑتے ਆ ਤੇਰੇ ਦੇ ਮੇਰੇ ਬੰਦਾ ਰੇ ਮੇਰੇ ਸੋਨਿਆ ਰੇ ਮੇਰੇ ਸੋਨਿਆ ਆਪਣਾ ਇਹ ਤੂੰ ਆ ਜੇ ਨੇ ਵੀ ਮੇਰੇ ਯਾਦ ਕਰ ਤੂੰ ਆਪਣਾ ਇਹ ਗੁੰਨਵਾ ਪਾਪਾ ਖਤਰਾ ਨਾ ਬੂਗਾ ਇਹ ਖਤਰਾ ਨਾ ਬੂਗਾ ਪਾਪਾ ਨੂੰ ਰੇ ਤੇਰੇ ਕੁਝ ਨਾ ਦੀ ਉਤਰਦਾ ਪੁੱਤ ਇਹ ਗੁਨੋ ਤੇਰੇ ਕੁਝ ਨਾ ਦੀ ਉਤਰਦਾ ਮੇਰਾ

ਬਦ ਦੁਨਾਈ ਸਭ ਜਨ ਗੱਲ ਵੀ ਜੇ ਮਨਤੀ ਸੇਮ ਪਰਿਪੂ ਵਾ ਦਾ ਪਤਖੜਾ ਵਾ ਇਸ ਵੇਲੇ ਘਰੋਂ ਕੰਮ ਤੇ ਚਲੇ ਆਈਗਾ ਤੇ ਰਸਤੇ ਦੇ ਵਿੱਚ ਦੋ ਇੱਕ ਵੀਰ ਨਾਲ ਹੋਰ ਹੀ ਕਹਿਦਣਾ ਜਿਹੜਾ ਕਿ ਛੱਟ ਲੱਗੀ ਜਨੇ ਲੱਕ ਜੀ ਜਿਹੜੀ ਹੋਈ ਤੇ ਟੈਂਕਰ ਆ ਪਸੂਆਂ ਦਾ ਤੇ ਇਹਦੀ ਓਵਰ ਸਪੀਡ ਗੱਡੀ ਆਉਂਦੀ ਓਵਰਟੇਕ ਕਰਦੀ ਗੱਡੀ ਨੇ ਅਗਨ ਹਿੱਟ ਕੀਤਾ ਵਾ ਤੋਂ ਗੱਡੀ ਵੀ ਹਣੀ ਸਪੀਡ ਜੀ ਕੀ ਗੱਡੀ ਵੀ ਪਲਟ ਗਈ ਉਹ ਕੋਈ ਗਵਰਨਮੈਂਟ ਟੀਚਰ ਆ ਲਾਗੇ ਪਿੰਡ ਦਾ ਕਿਹੜਾ ਪਿੰਡ ਦੇ ਪਿੰਗੇ ਦਾ ਲੋਗ ਦਾ ਪਿੰਡ ਦਾ ਫਰੈਂਚ ਹੈ ਤੇ ਉਹਨਾਂ ਦੀ ਗੱਡੀ ਟਿਊਟਰ ਹੈ ਗਵਰਨਮੈਂਟ ਦੀ ਟਿਊਟਰ ਹੈ ਉਹਨਾਂ ਦੀ ਗੱਡੀ ਨੇ ਹਟ ਗਈ ਤਾਂ ਉਹ ਗੱਡੀ ਵੀ ਓਵਰ ਸਪੀਡ ਹੈ ਕਿ ਉਹ ਗੱਡੀ ਪਲਟ ਗਈ ਉਹਨਾਂ ਕੋਲ ਇੱਕ ਤਾਂ ਓਵਰ ਓਵਰਟੇਕ ਕਰਦੇ ਹੀ ਇੱਕ ਓਵਰ ਸਪੀਡ ਹੈਗੀ ਪਲਟ ਗਈ ਗੱਡੀ ਮੌਕੇ ਤੇ ਡੈਥ ਹੋ ਗਈ ਅਸੀਂ ਪਰ ਅਸੀਂ ਮੰਗ ਕਰਦੇ ਆ ਕਿ ਸਾਡਾ ਘਰ ਖਾਲੀ ਹੋ ਗਿਆ ਸਾਨੂੰ ਇਨਸਾਫ ਦਿੱਤਾ ਜਾ ਬੰਤਾਜ ਐ ਐਕਸੀਡੈਂਟ ਹੋਇਆ ਤੁਹਾਡੇ ਪਿੰਡ ਦੇ ਹਾਂਜੀ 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 ਇਹ ਮੁੰਡਿਆਂ ਦਾ ਮਨਪ੍ਰੀਤ ਸਿੰਘ ਵਾ ਇਹ ਅੰਮ੍ਰਿਤਸਰ ਮੈਂ ਇੱਥੇ ਕਰਦਾ ਵਾ ਉਥੇ ਕੰਮ ਕਰਦਾ ਸੀ ਕਿ ਫੈਕਟਰੀ 'ਚ ਲੱਗਾ ਵਾ ਇਹ ਜਾ ਰਿਹਾ ਸੀਗਾ ਇੱਕ ਵੱਡਾ ਨਾਲੇ ਦੇ ਹੋਰ ਸੀਗਾ ਤੇ ਆ ਦਾਦੂ ਜੋਦ ਲੱਗੇ ਮਨੋ ਐਕਸੀਡੈਂਟ ਹੋਇਆ ਵਾ ਪਿੱਛੋਂ ਬਜਟ ਗੱਡੀ ਜ਼ਬਰਦਸਤ ਵੱਜੀ ਆ ਉਹਦੇ ਵੱਜੋਂ ਦੇ ਨਾਲ ਇਹਦੀ ਮੌਕੇ ਤੇ ਜਿਹੜੀ ਆ ਉਹ ਡੈੱਡ ਹੋ ਗਈ ਆ ਉਹਨਾਂ ਹੀ ਸਰਕਾਰੀ ਹਸਪੀਟਲ ਇੱਥੇ ਮਨੋ ਲੈ ਕੇ ਆਏ ਆ ਤੇ ਹੁਣ ਅਸੀਂ ਥਾਣੇ ਜਾ ਕੇ ਤੇ ਬਿਆਨ ਕਰਵਾ ਕੇ ਤੇ ਰਵਾ ਪਰਚਾ ਮਨੋ ਦਰਜ ਕਰਾਉਨੇ ਆ ਜੋ ਵੀ ਆ ਉਹ ਬੱਚੇ ਨੂੰ ਮੰਨ ਲਓ ਜਿਹੜੀ ਵੀ ਗੰਧਕ ਉਹਦੀ ਕਾਰਵਾਈ ਆ ਉਹ ਕੀਤੀ ਜਾਏਗੀ ਅੱਜ ਕੇ 40 ਮਿੰਟ ਤੇ ਇਥੇ ਫਰੇਗੜ ਚੂੜੀਆਂ ਸਰਕਾਰੀ ਹਸਪਤਲ ਮੈਂ ਅਮਰਜੈਂਸੀ ਲੈ ਕੇ ਆਏ ਆ ਕੋਈ ਵੀ ਸਾਨੂੰ ਮੌਕੇ ਤੇ ਅਮਰਜੈਂਸੀ ਦੇ ਵਿੱਚ ਕੋਈ ਡਾਕਟਰ ਨਹੀਂ ਮਿਲਿਆ ਤੇ ਕਹਿੰਦੇ ਵੀ ਔਨ ਕਾਲ ਅਸੀਂ ਕਰਾਂਗੇ ਤੇ ਫੇਰ ਮੰਨ ਲਓ ਅਗਲੇ ਬੰਦੇ ਜੋ ਉਹ ਵੀ ਪ੍ਰੋਸੈਸ ਹੋਏਗਾ ਕਿ ਇਹ ਹਸਪਤਲ ਮੰਨ ਲਓ ਸਰਕਾਰੀ ਸਾਡਾ ਕਹਾਦਾ ਜੇ ਇਥੇ ਮੌਕੇ ਤੇ ਅਮਰਜੈਂਸੀ ਦੇ ਵਿੱਚ ਕੋਈ ਵੀ ਡਾਕਟਰ ਨਹੀਂ ਹੈਗਾ ਤੇ ਫਿਰ ਸਾਨੂੰ ਇਹਦੀ ਕੀ ਇਹਦੀ ਸਹੂਲਤ ਹੈ ਜੀ ਸਾਡਾ ਹਾਂ ਦੇ ਆਨ ਕਾਲ ਦੇ ਆ ਆਨ ਕਾਲ ਕਰਾਂਗੇ ਤਾਂ ਫੇਰ ਡਾਕਟਰ ਆਏ ਫੇਰ ਡਾਕਟਰ ਆਏ ਹਾਂਜੀ ਆ ਗੱਲ ਦੇ ਵੇਖੋ ਮੰਨ ਲਓ ਸਾਡਾ ਛੋਟਾ ਜਿਹੇ ਬੱਚਾ ਵਾ ਮਰੋ 28 ਸਾਲਾਂ ਦਾ ਤੇ ਵਿਚਾਰਾ ਇਦਾ ਹੋ ਗਿਆ ਪਰ ਮੜਾ ਮੋਟਾ ਕੋ ਸਾਹ ਹਦਾ ਜੇ ਕੋਈ ਉਹਨੂੰ ਕੋ ਫਸਟ ਏਡ ਮਿਲਦੀ ਕੋ ਦਵਾਈ ਬਾਰੂ ਮਿਲਦੀ ਸਿਆ ਕੋ ਸਾਡਾ ਮੰਨ ਲਓ ਹੈਲਪ ਹੁੰਦੀ ਪਰ ਜਦੋਂ ਕੋ ਡਾਕਟਰ ਹੀ ਇੱਥੇ ਮੌਕੇ ਤੇ ਹੈ ਨਹੀਂ ਤੇ ਦੱਸੋ ਸਾਡੀ ਹੈਲਪ ਕੋਈ ਕੀ ਕਰੇਗਾ ਐਕਸੀਡੈਂਟ ਕੇਸ ਆਇਆ ਜੀ ਤੇ ਮਨਪ੍ਰੀਤ ਸਿੰਘ ਸੋਨੋ ਸੁਖਨਾਥ ਸਿੰਘ ਪਿੰਡ ਘੜਕੇ ਆ ਇਹਦੀ ਮੌਤ ਹੋ ਗਈ ਹੈ ਤੇ ਇੱਕ ਪੇਸ਼ੈਂਟ ਹੈਗਾ ਸੁਰਿੰਦਰ ਪਾਲ ਸਿੰਘ ਇਨੂੰ ਰੈਫਰ ਕੀਤਾ ਮਾਸਟਰ ਇੱਕ ਬਹੁਤ ਚੰਨੀ ਹਾਂਜੀ ਇੱਕ ਜਿਹੜਾ ਉਹ ਇੱਥੇ ਹੀ ਉਹਦਾ ਇਲਾਜ ਚੱਲ ਰਿਹਾ ਹੈ ਹਾਂਜੀ ਕਾਰਵਾਈ ਕੀਤੀ ਗਈ ਹੈ ਹਾਂਜੀ ਜੋ ਬਾਦਲ ਟ੍ਰੀਟਮੈਂਟ ਹੋ ਗਈ ਹੋ ਰਹੀ ਹੈ ਤਾਂ ਦੋ ਜਿਹੜਾ ਡੈਕਸੀਡੈਂਟ ਹੋਇਆ ਇੱਕ ਮੋਟਰਸਾਈਕਲ ਦਾ ਕਾਰ ਚ ਹੋਇਆ ਦੋਵਾਂ ਦਾ ਆਪਸ ਵਿੱਚ ਉਹਦੇ ਜਿਹ ਇੱਕ ਜਣੇ ਦੀ ਡੈਥ ਹੋਈ ਹੈ ਉਹ ਹੁਣ ਪਤਾ ਲੱਗਿਆ ਉਹਦਾ ਨਾਮ ਮਨਪ੍ਰੀਤ ਸਿੰਘ ਪਿੰਡ ਘੜਕੀਆਂ ਦਾ ਤੇ ਜੋ ਵੀ ਪਰਿਵਾਰ ਵਾਲੇ ਬਿਆਨ ਲਿਖਾਉਣਗੇ ਆਪਾਂ ਕਾਰਵਾਈ ਅਮੰਚ ਲਿਆਵਾਂਗੇ ਜ਼ਖਮੀ ਤੇ ਕਾਰ ਵਾਲੇ ਨੂੰ ਸੱਟਾਂ ਲੱਗੀਆਂ ਕਾਰ ਉਹਦਾ ਵੀ ਕਾਫੀ ਨੁਕਸਾਨ ਹੋਇਆ ਬਾਕੀ ਇਹਨਾਂ ਦੀ ਡੈਥ ਹੋਈ ਹੈ ਇਹਨਾਂ ਦੇ ਆਧਾਰ ਤੇ ਜੋ ਬਿਆਨ ਲਗਵਾਉਂਦੇ ਆਪਾਂ ਕਾਨੂੰਨੀ ਤੌਰ ਤੇ